ਖਬਰ ਸੰਗਰੂਰ ਤੋਂ ਜਿੱਥੇ ਸੰਗਰੂਰ ਪੁਲਿਸ ਨੇ ਬੀਤੇ ਦਿਨੀ ਲਹਿਰਾ ਗਾਗਾ ਵਿੱਚ ਹੋਏ ਇੱਕ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਆ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਦਾ ਕਹਿਣਾ ਹੈ ਕਿ ਇਹ ਕਤਲ ਮਹਿਤ 40000 ਰੁਪਏ ਦੇ ਲੈਣ ਦੇਣ ਦੇ ਕਰਕੇ ਹੋਇਆ ਹੈ ਅਤੇ ਫਿਲਹਾਲ ਤਿੰਨੇ ਦੋਸ਼ੀ ਪੁਲਿਸ ਦੀ ਗ੍ਰਿਫਤ ਵਿੱਚ ਹਨ ਅਤੇ ਉਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਸੁਣੋ ਕੀ ਕਹਿਣਾ ਹੈ ਸੰਗਰੂਰ ਦੇ ਐਸਐਸਪੀ ਦਾ ਇਸ ਪੂਰੇ ਮਾਮਲੇ ਤੇ ਜੀ ਸਾਨੂੰ ਇਨਫੋਰਮੇਸ਼ਨ ਆਈ ਕਿ 2 ਤਰੀਕ ਤੇ 3 ਜਨਵਰੀ ਦੀ ਦਰਮਿਆਨੀ ਰਾਤ ਨੂੰ ਤਿੰਨ ਅਣਪਛਾਤੇ ਲੋਕ ਕ੍ਰਿਸ਼ਨ ਕੁਮਾਰ ਉਰਫ ਨੀਟਾ ਜੋ ਲਹਿਰਾ ਦੇ ਰਹਿਣ ਵਾਲਿਆ ਉਹਨਾਂ ਦੇ ਘਰ ਦਾਖਲ ਹੋਏ ਤੇ ਉਥੋਂ ਇਹਨਾਂ ਨੇ ਲੁੱਟਦੀ ਨੀਅਤ ਨਾਲ ਕੁਝ ਸਮਾਨ ਵੀ ਚੋਰਾਇਆ ਤੇ ਕ੍ਰਿਸ਼ਨ ਕੁਮਾਰ ਉਰਫ ਨੀਟਾ ਦਾ ਮਰਡਰ ਕਰਕੇ ਉਥੋਂ ਹੀ ਫਰਾਰ ਹੋ ਗਏ 3 ਤਰੀਕ ਨੂੰ ਇਸ ਦੇ ਪਛਾਤ ਅਸੀਂ ਇੱਕਦਮ ਤੋਂ ਐਫਆਈਆਰ ਨੰਬਰ 3 ਪੁਲਿਸ ਸਟੇਸ਼ਨ ਲਹਿਰਾ ਦੇ ਵਿੱਚ ਦਰਜ ਕਰਵਾਈ ਤੇ ਵੱਖੋ ਵੱਖ ਟੀਮਾਂ ਦਾ ਗਠਨ ਕੀਤਾ ਬਿਕੋਜ਼ ਇਹ ਬਿਲਕੁਲ ਬਲਾਈਂਡ ਮਰਡਰ ਕੇਸ ਸੀਗਾ ਇਹਦੇ ਵਿੱਚ ਕੋਈ ਲੀਡ ਨਹੀਂ ਸੀ ਕੋਈ ਉਹਨਾਂ ਨੂੰ ਪਛਾਣਦਾ ਨਹੀਂ ਸੀ ਕਿਸ ਨੂੰ ਇਹ ਨਹੀਂ ਪਤਾ ਸੀ ਕਿ ਕੀ ਇਹ ਕਿ ਕੌਣ ਇਹ ਬੰਦੇ ਸੀ ਕਿੱਥੋਂ ਆਏ ਸੀ ਤੇ ਇਹ ਕਿਸ ਇਰਾਦੇ ਨਾਲ ਇਹਨਾਂ ਨੇ ਇਹ ਘਰ ਦੇ ਵਿੱਚ ਵੜ ਕੇ ਇਸ ਵਾਰਦਾਤ ਨੂੰ ਅੰਜਾਮ ਅੰਜਾਮ ਦਿੱਤਾ ਉਸ ਦੇ ਬਾਅਦ ਜਿਹੜੀ ਸਾਡੀ ਟੀਮਾਂ ਸੀ ਕਿਉਂਕਿ ਬਹੁਤ ਘਟ ਟੈਕਨੀਕਲ ਐਵੀਡੈਂਸੀ ਤਾਂ ਇਹਨਾਂ ਨੇ ਬੜਾ ਜ਼ੋਰ ਨਾਲ ਬੜੀ ਮਿਹਨਤ ਨਾਲ ਕੰਮ ਕੀਤਾ ਹਰ ਡਾਇਰੈਕਸ਼ਨ ਹਰ ਐਸਪੈਕਟ ਨੂੰ ਖੰਗਾਲਿਆ ਇਹਨਾਂ ਨੇ ਕੋਈ ਵੀ ਲੀਡ ਨਹੀਂ ਛੱਡੀ ਤੇ ਜਿੱਤੋਂ ਸਾਨੂੰ ਲੱਗਿਆ ਕਿ ਲੀਡ ਸਾਡੀ ਡਰਾਈ ਅਪ ਹੋ ਗਈਆਂ ਉਸਦੇ ਬਾਅਦ ਵੀ ਇਹਨਾਂ ਨੇ ਕੰਮ ਕਰਨਾ ਨਹੀਂ ਛੱਡਿਆ ਇਹਨਾਂ ਦੀ ਮਿਹਨਤ ਸਦਕਾ ਸਾਨੂੰ ਤਿੰਨ ਅਕਿਊਜ਼ ਜਿਹੜੇ ਸੀਗੇ ਇਸ ਕੇਸ ਦੇ ਉਹ ਤਿੰਨਾਂ ਦੀ ਅਸੀਂ ਗ੍ਰਿਫਤਾਰੀ ਕਰ ਪਏ ਜਿਨ੍ਹਾਂ ਦੇ ਨਾਮ ਨੇ ਆਕਾਸ਼ਦੀਪ ਸ਼ਰਮਾ ਉਰਫ ਲੱਕੀ ਸਨੀ ਕੁਮਾਰ ਉਰਫ ਮੰਗਲ ਅਤੇ ਮਨਪ੍ਰੀਤ ਸਿੰਘ ਉਰਫ ਬੀਰੂ ਇਹ ਤਿੰਨੋਂ ਵੀ ਲਹਿਰਾ ਦੇ ਹੀ ਰਹਿਣ ਵਾਲੇ ਨੇ ਅਤੇ ਇਹਨਾਂ ਨੇ ਜੋ ਸਾਨੂੰ ਹਲੇ ਤੱਕ ਤਫਤੀਸ਼ ਵਿੱਚ ਦੱਸਿਆ ਹੈਗਾ ਕਿ ਜੋ ਮਨਪ੍ਰੀਤ ਸਿੰਘ ਉਰਫ ਬੀਰੂ ਹੈ ਉਸ ਦਾ ਵਿਕਟਮ ਦੇ ਨਾਲ ਕ੍ਰਿਸ਼ਨ ਕੁਮਾਰ ਦੇ ਨਾਲ ਪੈਸਿਆਂ ਦਾ ਲੈਣ-ਦੇਣ ਸੀ ਜਿਸ ਦੇ ਕਾਰਨ ਇਹਨਾਂ ਨੇ ਉਸ ਦਿਨ ਘਰ ਜਾ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਸ ਦੇ ਬਾਅਦ ਅਸੀਂ ਕੁਝ ਆਰਟੀਕਲਸ ਨੂੰ ਵੀ ਰਿਕਵਰ ਕਰ ਪਾਇਆ ਜਿਵੇਂ ਕਿ ਇੱਕ ਚਾਂਦੀ ਦੀ ਚੇਨ ਚਾਂਦੀ ਦਾ ਬ੍ਰੇਸਲੇਟ ਕੁਝ ਛਾਪਾਂ ਤੇ ਇੱਕ ਗੜੇ ਨੂੰ ਤੇ ਹੁਣ ਅਸੀਂ ਅਗਲੀ ਤਫਰੀਸ਼ ਅਮਲਸ ਲਿਆ ਕੇ ਬਣਦੀ ਕਾਰਵਾਈ ਕਰਾਂਗੇ ਇਹ ਤਿੰਨ ਦਾ ਪ੍ਰੀਵਿਜ਼ ਰਿਪੋਰਟ ਕੀ ਹੈ ਜੀ ਕਿ ਪਹਿਲਾਂ ਵੀ ਕੋਈ ਕ੍ਰਾਈਮਨਲ ਮਾਮਲੇ ਦਰਜ ਨਹੀਂ ਨੇ ਕੀ ਜਿਹੜੇ ਤਿੰਨ ਅਕਿਊਜ਼ ਨੇ ਉਹਨਾਂ ਵਿੱਚੋਂ ਦੋ ਅਕਿਊਜ਼ ਆਕਾਸ਼ਦੀਪ ਸ਼ਰਮਾ ਉਰਫ ਲਕੀ ਹਲਵਾਈ ਹੈ ਕੇਟਰਿੰਗ ਦਾ ਕੰਮ ਕਰਦਾ ਤੇ ਉਸਤੇ ਇੱਕ ਐਫਆਈਆਰ ਪਹਿਲਾਂ ਹੈ ਹਾਊਸ ਟ੍ਰੈਸਪਾਸ ਦੀ ਉਸ ਤੋਂ ਇਲਾਵਾ ਜਿਹੜਾ ਸਨੀ ਕੁਮਾਰ ਹੈਗਾ 21 ਸਾਲ ਦਾ ਉਹ ਪੱਲੇਦਾਰੀ ਦਾ ਕੰਮ ਕਰਦਾ ਤੇ ਜਿਹੜਾ ਮਨਪ੍ਰੀਤ ਸਿੰਘ ਉਰਫ ਬੀਰੂ ਹੈ ਉਸਤੇ ਕੋਈ ਪਰਚਾ ਨਹੀਂ ਹੈ ਲੇਕ ਪਹਿਲਾ ਪੀਐਫਆਈਆਰ ਨਹੀਂ ਹੈ ਲੇਕਿਨ ਉਹ ਹਲਵਾਈ ਦਾ ਕੰਮ ਕਰਦਾ ਤੇ ਉਹਦੀ ਉਮਰ ਤਕਰੀਬਨ 25 ਸਾਲ ਦੀ ਹੈ ਕਿੰਨੇ ਟਾਈਮ ਦੇ ਵਿੱਚ ਟ੍ਰੇਸ ਕਰ ਲੇਗੇ ਇਹ ਜੀ 4 ਤੋਂ 5 ਦਿਨਾਂ ਦੇ ਵਿੱਚ ਵਿੱਚ ਟ੍ਰੇਸ ਕਰ ਲਿਆ ਗਿਆ ਸਾਰਾ ਤਾਂ ਜਿਹੜਾ ਪੈਸੇ ਲੈਣ ਦੀ ਗੱਲ ਕੀਤੀ ਗਈ ਹੈ ਕੀ ਕੋਈ ਉਧਾਰੀ ਸੀ ਜਾਂ ਕਿਸ ਤਰ੍ਹਾਂ ਦੇ ਪੈਸੇ ਹੁੰਦੇ ਲੈਣ ਦੇ ਕਿ ਕਿੰਨੇ ਕ ਪੈਸੇ ਲੈਣ ਦੇ ਜੋ ਮਨਪ੍ਰੀਤ ਸਿੰਘ ਉਰਫ ਬੀਰੂ ਹੈ ਜੋ ਮੁੱਖ ਦੋਸ਼ੀ ਹੈ ਜਿਸ ਦੇ ਕਾਰਨ ਇਹ ਸਾਰੀ ਵਾਰਦਾਤ ਹੋਈ ਹੈ ਉਹਨੇ ਦੱਸਿਆ ਹੈਗਾ ਕਿ 40000 ਰੁਪਏ ਦਾ ਤਕਰੀਬਨ ਇਹਨਾਂ ਦਾ ਲੈਣ ਦੇਣ ਦਾ ਸੀਗਾ ਬਕਾਇਆ ਕ੍ਰਿਸ਼ਨ ਕੁਮਾਰ ਦੇ ਨਾਲ ਅਤੇ ਇਸ ਬਕਾਇਦੇ ਨੂੰ ਲੈਣ ਦੇ ਕਾਰਨ ਹੀ ਇਹਨਾਂ ਨੇ ਇਹ ਤਿੰਨਾਂ ਨੇ ਆਪਣੇ ਮੂੰਹ ਟੱਕ ਕੇ ਤੇ ਉੱਥੇ ਗਏ ਉਹਨਾਂ ਦੇ ਘਰ ਆ ਦਾਖਲ ਹੋਏ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਿਹੜੇ ਮਨਪ੍ਰੀਤ ਸਿੰਘ ਉਰਫ ਬੀਰੂ ਹੈ ਇਹ ਇਹਨਾਂ ਦਾ ਦੀ ਕੁਝ ਵਕਾਫੀਤ ਉੱਥੇ ਸੀ ਇਹ ਪਹਿਲਾਂ ਵੀ ਉਹਨਾਂ ਦੇ ਘਰ ਆਂਦੇ ਜਾਂਦੇ ਰਹੇ ਸੀ ਫਿਰ ਕੀ ਮਰਦੇ ਹੀ ਕਰਨ ਗਏ ਸੀ ਜਾਂ ਕੋਈ ਪੈਸੇ ਜਿੱਤਨ ਲਈ ਜਿਵੇਂ ਜਿਵੇਂ ਪੈਸੇ ਲੈਣਗੇ ਪੈਸੇ ਲੈਣਗੇ ਜੀ ਕਤਲ ਹੀ ਕਰਨ ਗਏ ਸੀ ਜੀ ਜੀ ਉਥੇ ਜਦੋਂ ਇਹ ਗਏ ਸੀਗੇ ਤਾਂ ਜਦੋਂ ਉਥੇ ਇਹਨਾਂ ਨੇ ਵਾਰਦਾਤ ਨੂੰ ਇਸ ਨੂੰ ਅੰਜਾਮ ਦਿੱਤਾ ਤਾਂ ਉਸ ਦੇ ਵਿੱਚ ਜਦੋਂ ਲੁੱਟ ਕਰ ਰਹੇ ਸੀ 15000 ਰੁਪਏ ਤੇ ਕੁਝ ਆਰਟੀਕਲਸ ਨੂੰ ਉੱਥੇ ਉਹਨਾਂ ਨੇ ਲੁੱਟ ਕੀਤੀ ਹੈ ਉਸ ਘਰੋਂ ਤਾਂ ਇਹਨਾਂ ਨੇ ਉਹਨਾਂ ਦੇ ਨਾਲ ਕੋਈ ਹੰਧੋਪਾਈ ਕੀਤੀ ਜਦੋਂ ਉਹਨਾਂ ਦੇ ਮੂੰਹ ਤੇ ਕਪੜਾ ਰੱਖਿਆ ਉਸ ਦੇ ਪਛਾਤ ਉਹਨਾਂ ਦਾ ਉਹਨਾਂ ਦਾ ਮਰਡਰ ਹੋਇਆ ਉਹਨਾਂ ਦੀ ਡੈਥ ਹੋਈ ਹੈ ਤੇ ਜਿਹੜਾ ਇਹ ਇੰਟੈਂਸ਼ਨ ਆਪਾਂ ਕਹਿੰਨੇ ਆ ਇਹ ਤਫਤੀਸ਼ ਵਿੱਚ ਕਲੀਅਰ ਹੋਊਗਾ ਕਿ ਕੀ ਇਹ ਇਸ ਵਜ੍ਹਾ ਰੰਜਿਸ਼ ਨਾਲ ਹੀ ਗਏ ਸੀ ਕਿ ਉਹਨਾਂ ਨੂੰ ਮਾਰਨਾ ਹੈ ਜਾਂ ਫਿਰ ਕੀ ਇਹ ਸਿਰਫ ਆਪਣੇ ਪੈਸੇ ਲੈਣ ਗਏ ਸੀ ਤੇ ਉੱਥੇ ਮੌਕੇ ਤੇ ਉਹ ਸਭ ਅਣਹੋਣੀ ਹੋਈ ਜੀ ਬਿਲਕੁਲ ਹਲੇ ਤੱਕ ਇਹ ਲੇਕਿਨ ਐਮਐਲਆਰ ਦੇ ਵਿੱਚ ਕਲੀਅਰ ਹੋਣਾ ਹੈਗਾ ਜਿਹੜਾ ਪੋਸਟਮਾਰਟਮ ਹੈਗਾ ਉਸ ਦੀ ਹਲੇ ਰਿਪੋਰਟ ਆਣੀ ਬਾਕੀ ਹੈ ਸਰ ਪਲਾਨ ਤਾਂ ਬਣਿਆ ਹੋਇਆ ਸੀ ਕਿਉਂਕਿ ਉਹਨਾਂ ਨੇ ਜਿਸ ਤਰ੍ਹਾਂ ਉਹਨੀ ਮਾਂ ਨੂੰ ਬੰਨਿਆ ਹੈਗਾ ਉਹਨਾਂ ਦੇ ਹੱਥ ਬੰਨੇ ਪੈਰ ਬੰਨੇ ਫਿਰ ਉਹਨੂੰ ਅੰਦਰ ਰਜਾਈ ਦੇ ਵਿੱਚ ਰੱਖਿਆ ਉਹ ਤੋਂ ਕੋਈ ਮੋਬਾਈਲ ਵੀ ਨਹੀਂ ਲੱਗ ਗਿਆ ਪੂਰੀ ਜੀ ਇਸ ਦੇ ਵਿੱਚ ਇਹ ਗੱਲ ਹੈ ਕਿ ਜਿਹੜੇ ਹੱਤਬੰਨਨ ਤੇ ਦੂਸਰੇ ਸਾਰੀ ਚੀਜ਼ਾਂ ਹੈਗੀਆਂ ਇਸ ਦੇ ਬਾਰੇ ਵੀ ਅਸੀਂ ਤਫ਼ਤੀਸ਼ ਕਰਨੀ ਹੈ ਕਿਉਂਕਿ ਸਾਨੂੰ ਕੁਝ ਅਜੀਬ ਵੀ ਚੀਜ਼ ਪਤਾ ਚੱਲੀ ਸੀ ਕਿ ਕੀ ਵਰਜ਼ਨ ਵੱਖਰਾ ਹੋ ਸਕਦਾ ਹੈਗਾ ਜੋ ਸਾਨੂੰ ਹਲੇ ਤੱਕ ਵਰਜ਼ਨ ਪਤਾ ਹੈ ਉਹ ਹੀ ਹੈ ਜੋ ਤੁਸੀਂ ਕਹਿ ਰਹੇ ਹੋ ਬਟ ਇਹਨਾਂ ਦੇ ਕਹਿਣ ਮੁਤਾਬਕ ਵਰਜ਼ਨ ਵਿੱਚ ਕੁਝ ਫਰਕ ਹੈ ਉਹ ਅਸੀਂ ਹੁਣ ਤਫ਼ਤੀਸ਼ ਵਿੱਚ ਕਲੀਅਰ ਕਰਾਂਗੇ